ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ, ਸਾਰਿਆਂ ਦਾ ਸਤਿਕਾਰ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਉੱਪਰ ਮਿਹਰ ਭਰਿਆ ਹੱਥ ਰੱਖੇ। ਦੋ ਕੁ ਲਾਈਨਾਂ ਜੰਗ ਬਾਰੇ ਲਿਖੀਆਂ ਸੀ। ਜੰਗਾਂ ਚੰਗੀਆਂ ਨਹੀਂ ਹੁੰਦੀਆਂ, ਦੋਹੇ ਹਾਕਮਾਂ ਨੂੰ ਸਮਝਾਈਂ ਰੱਬਾ। ਜੰਗਾਂ ਚੰਗੀਆਂ ਨਹੀਂ ਹੁੰਦੀਆਂ, ਦੋਹੇ ਹਾਕਮਾਂ ਨੂੰ ਇਹ ਗੱਲ ਸਮਝਾਈਂ ਰੱਬਾ। ਵਧੇਗੀ ਨਫ਼ਰਤ, ਪੈਣਗੇ ਪਾੜੇ, ਇਹ ਗੱਲ ਉਹਨਾਂ ਦੇ ਖਾਨੇ ਪਾਈਂ ਰੱਬਾ। ਸਾਨੂੰ ਫੇਰ ਨਨਕਾਣੇ ਤੇ ਕਰਤਾਰਪੁਰ ਸਾਹਿਬ ਨਾਲ ਮਿਲਾਈਂ ਰੱਬਾ। ਦੋਹਾਂ ਦੇਸ਼ਾਂ ਦੀ ਸਾਂਝ ਵਧਾਈਂ ਰੱਬਾ। ਨਫਰਤ ਨਹੀਂ ਪਿਆਰ ਵੰਡੋ, ਦੋਹਾਂ ਦੇਸ਼ਾਂ ਦੇ ਹਾਕਮਾਂ ਦੇ ਇਹ ਗੱਲ ਖਾਨੇ ਪਾਈਂ ਰੱਬਾ। ਇਸ ਜੰਗ ਨੂੰ ਤੂੰ ਮੁਕਾਈਂ ਰੱਬਾ, ਇਸ ਜੰਗ ਨੂੰ ਤੂੰ ਮੁਕਾਈਂ ਰੱਬਾ। ਦੋਹਾਂ ਹਾਕਮਾਂ ਨੂੰ ਤੂੰ ਸਮਝਾਈਂ ਰੱਬਾ, ਦੋਹਾਂ ਹਾਕਮਾਂ।